ਕਿੰਨੇ ਕੁ ਦਾ ਆਇਆ ਸੂਟ ਫਿਰ?
ਆਉਣਾ ਕਿੰਨੇ ਦਾ ਮੰਮੀ?
ਹਾਂ।
ਤੁਸੀਂ ਕਹਿੰਦੇ 2000 ਦਾ ਲਿਆ ਦੀ, ਅਗਲੀ 2000 ਦੇ ਸੂਟ ਨੂੰ ਹੱਥ ਪਾਉਂਦੀ ਹੈ।
ਅੱਛਾ, ਕਿੰਨੇ ਦਾ ਆਇਆ?
4000 ਦਾ।
ਸੂਟ ਸੋਹਣਾ ਲੱਗਣ ਡਿਆ ਸੀ। ਸਸਤਾ ਲੈ ਲਾ, ਮੈਂ ਸਸਤਾ ਕਿਉਂ ਲੈਂਦੀ? ਚੱਲ ਚੰਗਾ ਹੋਇਆ, ਨਾਲੇ ਫਿਟਿੰਗ ਵੀ ਉੱਥੇ ਕਰਾ ਆਈ ਆ।
ਉਹਨਾਂ ਨੇ ਤਿਆਰੀ ਕੀਤੀ ਹੋਣੀ ਆ ਤੇ ਗੱਡੀ 'ਚ ਹੀ ਜਾਣਾ ਵਾ, ਕੱਪੜੇ ਪਾਓ ਹਾਂ ਤੁਸੀਂ, ਉੱਥੇ ਮੁੜ ਕੇ ਅੰਦਰ ਬੈਠੇ ਰਹੋ।
ਨਹੀਂ ਪੁੱਤ, ਤੂੰ ਏਦਾਂ ਕਰ, ਆਪਣੇ ਰੁਪਿੰਦਰ, ਰਾਹ 'ਚ ਇੱਕ ਡੱਬਾ ਲੈ ਲਿਓ ਤੇ ਨਾਲ ਪੁੱਤ ਫਰੂਟ ਲੈ ਲਿਓ। ਪਹਿਲੀ ਵਾਰ ਜਾਣਾ ਵਾ, ਖਾਲੀ ਹੱਥ ਜਾਂਦੇ ਚੰਗੇ ਨਹੀਂ ਲੱਗੀ।
ਹੋਰ ਸੁਣਾਓ ਡਾਕਟਰ ਸਾਹਿਬ, ਠੀਕ ਠਾਕ? ਬਸ ਬੜਾ ਵਧੀਆ। ਉਹ ਜਾਂ ਤੁਹਾਨੂੰ ਮੈਂ ਕੀ ਕਰਨਾ ਸੀ, ਮੱਝ ਸੂਈ ਸੀ ਸੱਜਰ। ਲਵਲੀ, ਮੱਝ ਨੇ ਵੀ ਠੀਕ ਹੋਣਾ ਵਾ, 104 ਬੁਖਾਰ ਵਾ ਉਹਨੂੰ।
ਤੇ ਤੁਸੀਂ ਫੋਨ ਤੇ ਕਰਨਾ ਸੀ ਡਾਕਟਰ ਨੂੰ ਫੇਰ।
ਹੁਣ ਮੈਂ ਕੀਤਾ ਫੋਨ।
ਮੇਰੀ ਗੱਲ ਸੁਣੋ।
ਹਾਂਜੀ।
ਕਰਨ ਨੂੰ ਛੱਡ ਜਾਂਦੇ ਆ ਫਿਰ ਘਰ ਤੇ ਆਪੇ ਟੀਕੇ ਟੂਕੇ ਲਵਾ ਲੂਗਾ, ਤੇ ਤੁਸੀਂ ਤੇ ਹੋਵੋ ਤਿਆਰ, 9 ਤੇ ਵੱਜ ਗਏ ਆ ਉਤੋਂ।
ਚੱਲ ਰੁਪਿੰਦਰ ਵੀ ਸਗੋਂ ਵਿਚਾਰੀ ਕਹਿਣ ਡਈ ਸੀ ਕਿ ਮੰਮੀ ਮੈਂ ਇਕੱਲੀ ਜਾਊਂਗੀ। ਹੁਣ ਅਸੀਂ ਮਾਂ ਪਿਓ ਆ, ਇੱਕ ਜਾਣੇ ਦਾ ਤੇ ਜਾਣ ਦਾ ਫਰਜ਼ ਆ ਨਾ। ਛਾਪ ਵਾ, ਤੂੰ ਪਹਿਲੀ ਵਾਰ ਭੈਣ ਦੇ ਘਰ ਜਾਣਾ ਵਾ, ਚੱਲ ਨਾ ਆ ਪ੍ਰਾਹੁਣੇ ਨੂੰ ਪਾ ਦੀ ਤੇ ਬਾਕੀ ਆਪਣੇ ਪਿਓ ਕੋਲ।
ਇੱਧਰ ਨੂੰ ਆ ਘਰ?
ਹਾਂਜੀ ਹਾਂਜੀ, ਆ ਇੱਧਰ ਨੂੰ।
ਰੁਪਿੰਦਰ, ਉਹ ਆ ਕੋਠੀ?
ਨਹੀਂ, ਉਹ ਵਾਲੀ ਕੋਠੀ ਨਹੀਂ ਆ, ਘਰ ਆ ਵਾਲਾ ਆ ਨਾਲ ਦਾ ਹੀ। ਲਾਓ ਗੱਡੀ ਇੱਥੇ ਸਾਈਡ ਤੇ ਕਰਕੇ ਲਾ ਲਓ।
ਉਹ ਤੂੰ ਤਾਂ ਕਹਿੰਦੀ ਵੀ ਕੋਠੀ ਆ ਉਹਨਾਂ ਦੀ ਦੋ ਮੰਜ਼ਲੀ, ਆਹ ਤੇ ਟੀਨ ਦਾ ਗੇਟ ਲੱਗਾ ਵਾ। ਉਹ ਤੈਨੂੰ ਕਿਤੇ ਭੁਲੇਖਾ ਤੇ ਨਹੀਂ ਲੱਗਣ ਡਿਆ? ਕੋਠੀ ਉਹ ਹੋਣੀ ਓ।
ਉਹ ਨਹੀਂ ਨਹੀਂ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਪਤਾ ਨਾ ਕੀ ਆ, ਕੋਠੀ ਉਹਨਾਂ ਦੀ ਉਦਾਂ ਉਹੀ ਹੀ ਆ, ਉਧਰ ਹੀ ਆ, ਪਰ ਇਹ ਵੀ ਹਾਲੇ ਉਹਨਾਂ ਨੇ ਉਧਰ ਜਾਣਾ ਆ ਤੇ ਹਾਲੇ ਇੱਥੇ ਰਹਿੰਦੇ ਆ ਉਹ। ਹੁਣ ਪਤਾ ਨਹੀਂ ਵੀ ਉਧਰ ਵਾ ਕਿ ਜਾਂ ਇੱਧਰ ਵਾ, ਜਾ ਕੇ ਵੇਖ ਲੈਂਦੇ, ਮੈਨੂੰ ਲੱਗਦਾ ਇੱਥੇ ਹੀ ਹੋਣੇ ਆ। ਚਲੋ ਇੱਥੇ ਲਾ ਦੋ ਬਸ, ਠੀਕ ਆ, ਬਾਹਰ ਹੀ ਰਹਿਣ, ਇੱਥੇ ਹੀ ਰਹਿਣ ਦੋ ਤੇ ਬਾਕੀ ਜਿਹੜਾ ਸਮਾਨ। ਹਾਂਜੀ ਹਾਂਜੀ, ਵਧੀਆ।
ਲੈ ਪ੍ਰਾਹੁਣੇ ਤੇ ਆ ਗਏ ਆ, ਚੱਲ ਮਿਲ ਹੀ ਲੈਣੀ, ਬਾਅਦ ਚ ਤਿਆਰ ਹੁੰਨੀ ਆ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ। ਤੇ ਮੰਮੀ ਹੁਣੀ ਨਹੀਂ ਆਏ?
ਉਹ ਭੈਣ ਆਉਣਾ ਕੀ, ਮੰਮੀ ਠੀਕ ਨਹੀਂ ਆ, 2 ਦਿਨ ਹੋ ਗਏ ਆ। ਪਤਾ ਨਹੀਂ ਉਹਨਾਂ ਦਾ ਬੀਪੀ ਨੀਗਾ ਸਹੀ ਹੋਣ ਡਿਆ ਤੇ ਡੈਡੀ ਤਾਂ ਨਹੀਂ ਆਏ। ਮੈਂ ਹੀ ਸੂਈ ਸੀ, ਉਹ ਵੀ ਨੀਗਾ ਠੀਕ, ਉਹਨੂੰ ਬੁਖਾਰ ਵਾ ਤੇ ਕਰਨ ਦਾ ਪੇਪਰ ਸੀ।
ਮੰਮੀ ਨੇ ਤੇ ਮੈਨੂੰ ਇੱਕ ਵਾਰੀ ਵੀ ਨਹੀਂ ਦੱਸਿਆ ਕਿ ਮੈਂ ਠੀਕ ਨਹੀਂ ਹੈਗੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਨਾ ਜਾਂਦੀ, 2 ਦਿਨ ਹੋਰ ਰੁਕ ਜਾਂਦੇ, ਫਿਰ ਕੀ ਹੋ ਚੱਲਿਆ ਸੀ?
ਉਹ ਮੰਮੀ ਨੇ ਭੈਣ ਤਾਂ ਨਹੀਂ ਦੱਸਿਆ ਹੋਣਾ ਵੀ ਕਿਤੇ ਤੂੰ ਟੈਨਸ਼ਨ ਨਾ ਲਵੇਂ।
ਦਵਾਈ ਦਵਾਈ ਲਿਆਂਦੀ ਆ?
ਉਹ ਦਵਾਈ ਤੇ ਲਿਆਂਦੀ ਆ, ਪਤਾ ਨਹੀਂ ਵੀ ਚੱਕਰ ਨਹੀਂ ਆਉਣੋਂ ਹਟਣ ਦੇ।
ਤੇ ਅਸੀਂ ਤੁਹਾਨੂੰ ਤਾਂ ਨਹੀਂ ਫੋਨ ਕੀਤਾ ਕਿ ਤੁਸੀਂ ਵੀ ਤਿਆਰੀ ਕੀਤੀ ਹੋਣੀ ਆ।
ਚੱਲ ਪੁੱਤ, ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ। ਬੀਪੀ ਵੱਧਦੇ ਘਟਦੇ ਰਹਿੰਦੇ, ਕੋਈ ਨਹੀਂ, ਆਪੇ ਠੀਕ ਹੋ ਜਾਊਗੀ, ਫੇਰ ਆ ਜਾਊਗੀ। ਚਿੰਤਾ ਨਹੀਂ ਕਰੀਦੀ ਹੁੰਦੀ ਹੈਂ।
ਚਲੋ ਠੀਕ ਆ ਮੰਮੀ, ਲਿਆਵਾਂ ਮੈਂ ਚਾਹ ਪਾਣੀ?
ਆਹੋ, ਕੋਈ ਨੀ, ਪਾਣੀ ਪੂਣੀ ਲਿਆ ਕੇ ਪਿਆ ਲਈਏ ਪਹਿਲਾਂ ਫਿਰ।
ਮੰਮੀ, ਲਿਆਓ ਫਿਰ ਚਾਹ ਪਾਣੀ ਤੁਸੀਂ।
ਹਾਂ, ਮੈਂ ਲਿਆਉਣੀ ਪੁੱਤ ਪਾਣੀ, ਬੈਠੋ ਤੁਸੀਂ।
ਹੋਰ ਭਾਜੀ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਕਣਕਾਂ ਕੁਣਕਾਂ ਠੀਕ ਆ?
ਹਾਂਜੀ, ਪਾਣੀ ਪੂਣੀ ਲਾਤਾ ਵਾ ਤੇ ਖਾਦ ਰਹਿ ਗਈ ਆ ਪਾਉਣ ਵਾਲੀ। ਮੈਂ ਬੰਦੇ ਲੱਭਦੇ ਆ ਤੇ ਫਿਰ ਪਾਉਂਦੇ ਆ।
ਉਹ ਖਾਦ ਨਹੀਂ ਮਿਲਦੀ ਅੱਜ ਕੱਲ ਤੇ, ਤੁਹਾਨੂੰ ਪਤਾ ਹੀ ਆ, ਔਖਾ ਹੋ ਗਿਆ ਥੋੜਾ।
ਲੈਣ ਤੀ ਉਦਾਂ ਕੀਤੀ, ਜੇ ਚਾਹੀਦੀ ਹੋਊਗੀ ਤੇ ਲੈ ਆਇਓ ਤੁਸੀਂ ਵੀ ਉੱਥੋਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਿਹਾ ਵਾ ਕਿਸੇ ਬੰਦੇ ਨੂੰ।
ਅੱਛਾ।
ਮਿਲ ਜਾਣੀ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਪੁੱਤ।
ਬਸ।
ਪੀ ਲਾ ਤੂੰ।
ਨਹੀਂ ਨਹੀਂ, ਬਸ।
ਕਿਉਂ?
ਚਲੋ ਠੀਕ ਵਾ, ਤੁਸੀਂ ਬੈਠੋ ਭਾਜੀ ਲਾਗੇ ਤੇ ਮੈਂ ਆ ਗਈ ਮਾੜਾ ਜਿਹਾ ਸੰਦੀਪ ਲਾਗੋਂ ਹੋ ਕੇ।
ਹੋ ਆ।
ਚਲੋ ਠੀਕ ਆ, ਆ ਗਈ ਮੈਂ ਸੰਦੀਪ ਲਾਗੋਂ ਹੋ ਕੇ ਮਾੜਾ ਜਿਹਾ।
ਹੋ ਆ।
ਸੰਦੀਪ, ਇੱਥੇ ਤੂੰ ਬੈਠੀ ਆ ਤੇ ਕਰਦੀ ਨਹੀਂ ਆਪਣੀ ਸੱਸ ਨਾਲ ਕੋਈ ਕੰਮ ਧੰਦਾ? ਉਹ ਵਿਚਾਰੀ ਇਕੱਲੀ ਡਈ ਆ, ਕਦੀ ਪਾਣੀ ਲਿਆਉਂਦੀ, ਕਦੀ ਕੁਛ ਵਾ, ਤੂੰ ਅੰਦਰ ਬੈਠੀ ਆ ਇਕੱਲੀ।
ਜੇ ਤੁਹਾਨੂੰ ਇੰਨਾ ਫਿਕਰ ਵਾ ਨਾ ਤੇ ਤੁਸੀਂ ਲਾਗੂ ਕਰਾ ਦਿਓ ਕੰਮ।
ਨਹੀਂ, ਮੈਂ ਕਾਹਲੀ ਕਰਾਵਾਂ?
ਪਹਿਲਾਂ ਮੈਨੂੰ ਇਹ ਦੱਸੋ, ਮੰਮੀ ਕਿਉਂ ਨਹੀਂ ਆਏ?
ਇੱਥੇ ਵਿਆਹੀ ਤੇ ਤੂੰ ਆਈ ਆਂ।
ਮੰਮੀ ਕਿਉਂ ਨਹੀਂ ਆਏ? ਜਿਹੜੀ ਗੱਲ ਮੈਂ ਪੁੱਛਣ ਦੀ ਉਹਦਾ ਜਵਾਬ ਦਿਓ ਮੈਨੂੰ।
ਮੰਮੀ ਦਾ ਮੈਨੂੰ ਨੀ ਗਾ ਪਤਾ ਹੈਗਾ, ਠੀਕ ਵਾ ਨਾ? ਉਹ ਕਹਿੰਦੀ ਸੀ ਕਿ ਮੈਂ ਠੀਕ ਨਹੀਂ ਗੀ ਹੈਗੀ ਤੇ ਤਾਂ ਕਰਕੇ ਨਹੀਂ ਆਏ ਹੈਗੇ। ਮੁੜ ਕੇ ਇੱਥੇ ਆ ਕੇ ਡਿੱਗਦੇ ਫਿਰਦੇ ਤੇ ਫਿਰ ਨਾਲ ਚੰਗੇ।
ਸਾਰਾ ਝੂਠ ਬੋਲਣ ਡੇ ਤੁਸੀਂ, ਮੈਨੂੰ ਪਤਾ ਵਾ ਕਿ ਕੀ ਕੀਤਾ ਹੋਣਾ ਤੁਸੀਂ।
ਕੀ ਮੈਂ ਝੂਠ ਬੋਲਣ ਦੀ ਆਂ? ਨਹੀਂ ਯਕੀਨ ਨਾ ਤੇ ਫੋਨ ਕਰਕੇ ਪੁੱਛ ਲਾ।
ਤੁਹਾਡੀ ਭੁੱਲ ਨਹੀਂ ਹੈਗੀ ਮੈਨੂੰ। ਫੋਨ ਕਰਕੇ ਪੁੱਛ ਲਾ।
ਮੇਰੇ ਤੇ ਯਕੀਨ ਤੈਨੂੰ ਸ਼ੁਰੂ ਤੋਂ ਹੀ ਨਹੀਂ ਆਇਆ ਤਾਂ ਨਾ ਤੈਨੂੰ ਆਉਣਾ ਹੀ ਹੈ।
ਡਰਦੀ ਨੇ ਨਹੀਂ ਲਿਆਂਦਾ ਹੋਣਾ ਕਿ ਕਿਤੇ ਪਤਾ ਨਾ ਲੱਗ ਜੇ ਮੰਮੀ ਨੂੰ।
ਮੈਂ ਦੱਸ ਕੋ ਡਰਨਾ? ਮੈਨੂੰ ਕੋ ਲੋੜ ਨਾ ਡਰਨ ਦੀ।
ਤੇ ਜੇ ਮੈਂ ਦੱਸਣਾ ਹੋਇਆ ਨਾ ਤੇ ਉੱਥੇ ਜਾ ਕੇ ਵੀ ਦੱਸ ਦੂੰਗੀ।
ਕੀ ਦੱਸਣਾ ਵਾ ਤੂੰ? ਜੋ ਕੋ ਦੱਸਣਾ ਦੱਸ ਦੇ।
ਕੋਈ ਗੱਲ ਨਹੀਂ, ਭਰਾ ਨੂੰ ਤੇ ਪਤਾ ਲੱਗ ਹੀ ਗਿਆ ਹੋਣਾ ਨਾ।
ਜੋ ਹੋਣਾ ਸੀ ਉਹ ਤਾਂ ਹੋ ਹੀ ਗਿਆ ਹੁਣ।
ਹੋ ਹੀ ਗਿਆ ਤੇ ਬਹੁਤ ਸੋਹਣਾ ਕੰਮ ਕੀਤਾ ਤੁਸੀਂ।
ਕੀ ਕੀਤਾ, ਮੈਨੂੰ ਇਹ ਤਾਂ ਦੱਸ ਪਹਿਲਾਂ। ਮਾੜਾ ਵਾ ਘਰ ਬਾਰ? ਚੰਗਾ ਭਲਾ ਤੇ ਹੈਗਾ ਵਾ।
ਆਪ ਚੰਗੀ ਭਲੀ ਗੱਡੀਆਂ 'ਚ ਘੁੰਮਣ ਡਈ ਆ, ਸ਼ਰਮ ਨਹੀਂ ਆਉਂਦੀ ਤੁਹਾਨੂੰ ਕਿਤੇ ਮਾਸਾ ਜਿੰਨੀ? ਧੀ ਧਿਆਣੀ ਨਾਲ ਏਦਾਂ ਕੀਤਾ ਨਾ, ਅੱਗੇ ਆਉਣਾ ਹੀ ਆ, ਵੇਖਿਓ।
ਤੇ ਤੂੰ ਕਿੱਦਾਂ ਤੇ ਕਿੱਦਾਂ ਬੋਲਦੀ ਨੀ, ਕੀ ਕੁਛ ਕਰਦੀ ਨੀ ਉੱਥੇ? ਤੈਨੂੰ ਕਹਿੰਦੀ ਸੀ ਨਾ ਇਦਾਂ ਦੇ ਕੰਮ ਨਾ ਕਰ, ਚੰਗੀ ਰਹੇਂਗੀ।
ਕੀ ਕਹੋਗਾ? ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਬਦਲਾ ਲੈਣਾ ਹੀ ਲੈਣਾ ਵਾ। ਤੇ ਚੱਲ ਕੋਈ ਗੱਲ ਨਹੀਂ, ਚੰਗੇ ਦਿਨ ਵੀ ਆਉਣਗੇ ਸਾਡੇ, ਫਿਰ ਮੈਂ ਦੱਸੂਗੀ ਤੁਹਾਨੂੰ।
ਤੇ ਬਸ ਫਿਰ। ਉਹ ਤੇ ਵੇਖੀ ਜਾਊਗੀ ਜਦੋਂ ਆਉਣਗੇ ਨਾ। ਹੁਣ ਤਾਂ ਦਿਨ ਕੱਟ ਜਿੱਦਾਂ ਕੱਟਣ ਦੀ ਸੀ। ਤੈਨੂੰ ਪਤਾ ਲੱਗੂਗਾ ਕਿ ਕਿੱਦਾਂ ਭਾਬੀਆਂ ਦਾ ਵਾਹ ਪੈਂਦਾ ਹੈ।
ਅੱਜ ਨਾ ਸਾਰਾ ਕੁਝ ਦੱਸਣਾ ਮੈਂ ਮੰਮੀ ਨੂੰ। ਜਿੱਦਣ ਤੁਹਾਨੂੰ ਧੱਕੇ ਮਾਰ ਕੇ ਕੱਢਿਆ ਨਾ ਘਰੋਂ, ਪਤਾ ਫੇਰ ਲੱਗਣਾ ਵਾ ਜਦੋਂ ਰੋਲਦੇ ਫਿਰੇ।
ਮੈਨੂੰ ਕਾਹਦੇ ਵਾਸਤੇ ਕੱਢਣਾ ਘਰੋਂ? ਨਾਲੇ ਉਹ ਮੇਰਾ ਘਰ ਵਾ, ਠੀਕ ਵਾ ਨਾ? ਜਿੱਦਾਂ ਤੈਨੂੰ ਆਪਣਾ ਘਰ ਚੰਗਾ ਲੱਗਦਾ ਨਾ, ਉਦਾਂ ਮੈਨੂੰ ਵੀ ਲੱਗਦਾ ਵਾ।
ਘਰ ਤੇ ਪਤਾ ਲੱਗ ਹੀ ਜਾਣਾ ਤੁਹਾਨੂੰ ਕਿ ਕਿਹਦਾ ਵਾ ਤੇ ਕਿਹਦਾ ਨਹੀਂ।
ਚੱਲ ਜਾ, ਤਿਆਰ ਹੋ, ਜਿਹੜਾ ਕੰਮ ਕਰਨ ਵਾਲਾ ਵਾ। ਚਾਹ ਪਾਣੀ ਤੇ ਤੁਸੀਂ ਪੁੱਛਣਾ ਨਹੀਂ।
ਚਾਹ ਪਾਣੀ ਪੁੱਛਣਾ, ਤੁਹਾਡੇ ਵਰਗਿਆਂ ਨੂੰ ਚਾਹ ਪਾਣੀ ਪਿਆ ਲੈਣਾ। ਜੇ ਇੰਨਾ ਚਾਅ ਵਾ ਨਾ ਤੇ ਜਾ ਕੇ ਬਣਾ ਕੇ ਤੇ ਪੀ ਲੈ।
ਮੈਂ ਕੋ ਬਣਾਵਾਂ? ਬੋਲਣ ਦੀ ਤੇ ਬੜੀ ਅਕਲ ਵਾ ਤੈਨੂੰ ਤੇ ਇਸੇ ਵਈਏ ਜੋਗੀ। ਮੈਨੂੰ ਉਹਦੀ ਕੋਠੀ ਨੀ ਲੱਭਦੀ ਤੇ ਕੋਠੀਆਂ ਵਿੱਚ ਤੂੰ ਜਾਣ ਵਾਲੀ ਹੈਗੀ ਆ? ਤੂੰ ਕੋਠੀਆਂ ਚੱਲ ਜਾਣੀ, ਫਿਰ ਤੇਰੀ ਨਾ ਥਾਂ ਦੀ ਆਕੜ ਹੋ ਜਾਣੀ। ਸ਼ੁਕਰ ਕਰ ਵੀ ਹਲੇ ਉਹੋ ਜਿਹੇ ਥਾਂ ਵਾ, ਤਾਂ ਉਹ ਕਿੱਦਾਂ ਬੋਲਣ ਦੀ ਆ। ਇਹਨਾਂ ਨੂੰ ਕਹਿੰਦੀ ਆ ਵੀ ਚਲੋ ਚੱਲੀਏਗਾ, ਉਦੋਂ ਤਾਂ ਬੋਲਣ ਦਾ ਪਤਾ ਨਹੀਂ ਹੈਗਾ ਵੀ ਮੈਨੂੰ ਲੈਣ ਆਏ ਜੇ ਕਿੱਦਾਂ ਵਾ।
ਬੈਠੋ ਭਾਈ ਤੁਸੀਂ, ਆ ਗਿਆ ਹੁਣ।
ਮੇਰੀ ਗੱਲ ਸੁਣ, ਅੰਦਰ ਕਾਹਲੀ ਬੋਲਣ ਦੀ ਸੰਦੀਪ?
ਬੋਲਣਾ ਕੱਲ ਹੀ ਆ ਨੇ।
ਹੂੰ।
ਐਵੇਂ ਔਖੀ ਹੋਈ ਜਾਂਦੀ ਅੰਦਰ ਬੈਠੀ ਤੇ ਜੇ ਹੁਣ ਮੰਮੀ ਨਾਲ ਨਹੀਂ ਆਈ ਹੈਗੀ ਤਾਂ ਸਾਡਾ ਇਹ 'ਚ ਕੀ ਕਸੂਰ ਵਾ? ਜੇ ਉਹ ਨਾ
ਤੇ ਉਹਨੂੰ ਕਿਹਾ ਤੇ ਹੈਗਾ ਵੀ ਠੀਕ ਨਹੀਂ ਆ।
ਇੰਨੀ ਗੱਲ ਨੂੰ ਸਮਝ ਨਹੀਂ ਲੱਗਦੀ। ਮੈਂ ਕਿਹਾ ਉਹ ਠੀਕ ਨਹੀਂ ਤਾਂ ਕਰਕੇ ਨਹੀਂ ਆਈ, ਜਾਂ ਫੋਨ ਲਾ ਕੇ ਪੁੱਛ ਲੈ, ਨਹੀਂ ਯਕੀਨ ਹੈਗਾ ਸਾਡੇ ਤੇ। ਤੇ ਇੱਕੋ ਗੱਲ ਹੀ ਕਰੀ ਜਾਂਦੀ, ਮੰਮੀ ਨਹੀਂ ਆਈ ਹੈਗੀ ਚਾਹੇ ਕਿੱਦਾਂ ਵਾ। ਮੈਂ ਕਿਹਾ ਜਾਣਾ ਵਾ ਤੇ ਚੱਲ, ਨਹੀਂ ਨਹੀਂ ਜਾਣਾ ਤਾਂ ਬੈਠੀ ਰਹੋ ਫਿਰ।
ਓਏ ਉਹਨੂੰ ਕਿਹਾ ਤਿਆਰ ਹੋਗਾ, ਗਾਂਹ ਚੱਲੀਏ ਗਾਂਹ ਟਾਈਮ ਨਾਲ, ਫਿਰ ਜਾ ਕੇ ਤੈਨੂੰ ਦਵਾਈ ਤੇ ਲਿਆ ਕੇ ਦਈਏ, ਜੇ ਨਹੀਂ ਉੱਠਿਆ ਜਾਣ ਡਿਆ ਉਹਦੇ ਕੋਲ ਤੇ।
ਕਹਿ ਕੇ ਤੇ ਆਈ ਆ, ਹੁਣ ਪਤਾ ਨਹੀਂ ਵੀ ਤਿਆਰ ਹੁੰਦੀ ਆ ਕਿ ਨਹੀਂ। ਪਤਾ ਨਹੀਂ ਕਦੀ ਅੰਦਰ ਚਲ ਜਾਂਦੀ, ਕਦੀ ਬਾਹਰ ਬਹਿ ਜਾਂਦੀ ਆ। ਜੇ ਮੈਂ ਕਹਿੰਦੀ ਆ ਵੀ ਯਾਰ ਰਸੋਈ ਦੇ ਵਿੱਚ ਆਪਣੀ ਸੱਸ ਨਾਲ ਕੋਈ ਕੰਮ ਕਰਾ ਦੇ, ਤਾਂ ਵੀ ਅੰਦਰ ਬੈਠੀ ਆ ਤੇ ਮੰਮੀ ਨਹੀਂ ਆਈ ਹੈਗੀ।
ਤੇ ਮੇਰੀ ਗੱਲ ਸੁਣ, ਕੋਠੀ ਪਾਈ ਵੀ ਹੈ ਉਹਨਾਂ ਨੇ ਕਿ ਨਹੀਂ ਪਾਈ? ਕਿ ਝੂਠ ਹੀ ਮਾਰੀ ਜਾਣ ਡਈ ਆ ਮੈਨੂੰ ਤੂੰ? ਮੈਨੂੰ ਨਹੀਂ ਲੱਗਦਾ, ਰਿਹਾਇਸ਼ ਤੇ ਉਹਨਾਂ ਸਾਰੀ ਇੱਥੇ ਕੀਤੀ ਹੈ। ਤੂੰ ਕਹਿਣ ਡਈ ਵੀ ਨਵੀਂ ਕੋਠੀ 'ਚ ਜਾਣਾ ਉਹਨਾਂ ਨੇ ਜੀ।
ਤੇ ਯਕੀਨ ਆਉਣਾ ਠੀਕ ਵਾ ਨਾ? ਮੈਂ ਜਿੰਨਾ ਮਰਜ਼ੀ ਮੈਂ ਤੁਹਾਨੂੰ ਹੋ ਕੇ ਵਿਖਾ ਲਾਂ, ਪਰ ਤੁਸੀਂ ਇਹੋ ਹੀ ਕਹਿਣਾ ਵਾ ਕਿ ਨਹੀਂ ਤੂੰ ਗਲਤ ਵਾ। ਹੁਣ ਉਹ ਕਹਿਣ ਤੇ ਇੰਨੀ ਗੱਲ ਕਹੀ ਸੀ ਵੀ ਕੋਠੀ ਜਿਹੜੀ ਨਵੀਂ ਉਹ ਪਈ ਆ, ਹੁਣ ਨਹੀਂ ਉੱਧਰ ਗਏ ਤਾਂ ਹੁਣ ਮੈਨੂੰ ਕੀ ਪਤਾ ਵਾ।
ਉਹ ਇੰਨਾ ਸ਼ੁਕਰ ਕਰ, ਇਹ ਸ਼ੁਕਰ ਕਰ ਵੀ ਮਾਤਾ ਨਹੀਂ ਆਈ ਨਾਲ, ਮਾਤਾ ਨੇ ਤੇ ਉੱਥੇ ਰੌਲਾ ਪਾਉਣ ਡਿਆ ਪੈਣਾ ਸੀ ਵੀ ਆਹ ਕਿਹੜਾ ਘਰ ਵਾ।
ਉਹਦੀ ਤੇ ਉਦਾਂ ਵੀ ਆਦਤ ਵਾ ਰੌਲਾ ਪਾਉਣ ਦੀ।
ਆਦਤ ਵਾ ਇੱਥੇ।
ਹੁਣ ਜਦੋਂ ਅਗਲੇ ਉਹ ਕਹਿੰਦੇ ਕੋਠੀ ਬਣੀ ਆ ਤੇ ਕੋਈ ਗੱਲ ਨਹੀਂ, ਆਪੇ ਚੱਲ ਜਾਣਗੇ।
ਜਿਹੜੀ ਸੱਚੀ ਗੱਲ ਵਾ ਨਾ, ਉਹ ਦੱਸੀ ਦੀ ਹੁੰਦੀ।
ਤਾਂ ਸੱਚੀ ਹੁਣ ਜਿੱਦਾਂ ਮੈਨੂੰ ਅਗਲੇ ਕਿਸੇ ਨੇ ਕਿਹਾ, ਮੈਂ ਉਦਾਂ ਹੀ ਦੱਸਿਆ ਵਾ, ਇਹ 'ਚ ਝੂਠ ਤਾਂ ਕੁਛ ਵੀ ਨਹੀਂ ਹੈਗਾ।
ਹਾਂ, ਚੱਲ ਜਾ ਉਹਨੂੰ ਕਹਿ ਹੋਊਗਾ ਤਿਆਰ, ਚੱਲੀਏ। ਚੱਲੀਏ ਫਿਰ ਰੁਪਿੰਦਰ।
ਆਓ ਚਲੋ ਫਿਰ ਸੰਦੀਪ।
ਸੰਦੀਪ ਹੋਗਾ ਤਿਆਰ?
ਚੱਲ ਸੰਦੀਪ, ਚੁੱਕ ਭਾਂਡੇ। ਇੱਥੇ ਬਹਿ।
ਹੁਣ ਕੀ ਹੋ ਗਿਆ ਵਾ?
ਮੇਰੀ ਗੱਲ ਸੁਣ, ਨਾਲੇ ਤੇ ਪੜਾ ਸੂਟ ਤੇ ਇੰਨਾ ਰੌਲਾ ਨਹੀਂ ਆਪਣੀ ਭਾਬੀ ਨਾਲ।
ਮੈਂ ਕਾਹਦਾ ਰੌਲਾ ਪਾਉਣਾ ਸੀ?
ਬਾਹਰ ਤੱਕ ਆਵਾਜ਼ ਆਣੀ ਤੇਰੀ।
ਮੈਂ ਸਿਰਫ ਇਹੋ ਪੁੱਛਿਆ ਸੀ ਕਿ ਮੰਮੀ ਕਿਉਂ ਨਹੀਂ ਆਏ ਨਾਲ। ਗੁੱਸਾ ਆਉਂਦਾ ਨਹੀਂ ਆ?
ਅਗਲੇ ਦੱਸਿਆ ਨਾ ਵੀ ਠੀਕ ਨਹੀਂ ਆ, ਤਾਂ ਨਹੀਂ ਆਈ ਨਾਲ।
ਮੰਮੀ ਨੇ ਤੇ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਗੱਲ ਕੀਤੀ ਕਿ ਪੁੱਤ ਮੈਂ ਠੀਕ ਨਹੀਂ ਆ।
ਤੂੰ ਫੋਨ ਕੀਤਾ ਸੀ?
ਮੰਮੀ ਨੂੰ ਕੀਤਾ ਹੀ ਫੋਨ, ਕਹਿੰਦੇ ਬਸ ਤਿਆਰ ਹੋਣ ਲੱਗੇ ਆ।
ਫਿਰ ਤੇਰੇ ਨਾਲ ਝੂਠ ਮਾਰਿਆ, ਉਹਨਾਂ ਦੀ ਕੀ ਗਲਤੀ ਆ? ਰੌਲਾ ਪਾ ਕੇ ਦੱਸੀ ਹੋਇਆ, ਠੀਕ ਹੈ ਨਾ?
ਉਹ ਚਲੋ ਠੀਕ ਆ, ਤੁਸੀਂ ਵੀ ਆ ਗਏ ਸੁਣਾਉਣ ਹੋਰ, ਤਿਆਰ ਹੋਣ ਦਿਓ ਮੈਨੂੰ।
ਚੱਲ ਚੁੱਪ ਕਰਕੇ ਤੇ ਤਿਆਰ ਹੋ, ਠੀਕ ਹੈ ਨਾ?
ਸਾਰਾ ਟੱਬਰ ਇੱਕੋ ਜਿਹਾ ਵਾ। ਇੱਕ ਉਹ ਆ ਭਾਬੀ ਜਿਹਨੇ ਇਹਨਾਂ ਦੇ ਲੜ ਲਾਤਾ ਮੈਨੂੰ। ਤੇ ਮੰਮੀ ਨੇ ਕਿਉਂ ਨਹੀਂ ਦੱਸਿਆ ਮੈਨੂੰ ਕਿ ਮੈਂ ਪੁੱਤ ਠੀਕ ਨਹੀਂ ਆ? ਚਲ ਕੋਈ ਗੱਲ ਨਹੀਂ, ਜਾ ਕੇ ਪਤਾ ਲੱਗ ਹੀ ਜਾਣਾ ਵਾ ਕੀ ਗੱਲ ਹੋਈ ਆ। ਅੱਛਾ, ਤਿਆਰ ਤੇ ਹੋ ਗਈ ਆ। ਸੱਚੀ ਸੂਟ ਬੜਾ ਹੀ ਸੋਹਣਾ ਲੱਗਣ ਡਿਆ। ਚੱਲ ਰੰਗ ਵੀ ਸੋਹਣਾ ਮਿਲ ਗਿਆ।
ਹੋ ਗਈ ਤਿਆਰ ਪੁੱਤ?
ਹਾਂਜੀ ਮੰਮੀ, ਹੋ ਗਈ ਤਿਆਰ।
ਛੇਤੀ ਤਿਆਰ ਹੋ ਗਈ ਝਟਪਟ ਹੀ ਹੈਂ।
ਮੰਮੀ, ਸੂਟ ਸੋਹਣਾ ਲੱਗਣ ਡਿਆ ਵਾ?
ਸੂਟ ਤੇ ਬੜਾ ਸੋਹਣਾ ਸਜਿਆ ਧੀਏ, ਬਹੁਤ ਵਧੀਆ ਲੱਗਣ ਡਿਆ।
ਹਾਂਜੀ।
ਹਾਂ।
ਚਲੋ ਰੰਗ ਵੀ ਵਧੀਆ ਮਿਲ ਗਿਆ ਵਾ।
ਰੰਗ ਵੀ ਸੋਹਣਾ ਵਾ।
ਜਿੱਦਾਂ ਦਾ ਮੈਂ ਚਾਹੁੰਦੀ ਸੀ ਨਾ, ਉਦਾਂ ਦਾ ਹੀ ਮਿਲਿਆ ਮੈਨੂੰ।
ਨਹੀਂ, ਸੋਹਣਾ ਰੰਗ ਆ, ਬਹੁਤ ਸੋਹਣਾ ਸਜਿਆ ਵਾ।
ਹਾਂਜੀ।
ਚੱਲ ਨਜ਼ਰ ਨਾ ਲੱਗ ਜੇ ਮੇਰੀ ਧੀ ਨੂੰ ਕਿਤੇ।
ਮੰਮੀ, ਹੁਣ ਧਿਆਨ ਰੱਖਿਓ ਆਪਣਾ, ਠੀਕ ਆ ਨਾ?
ਕੋਈ ਨੀ ਪੁੱਤ, ਮੇਰਾ ਵੀ ਜੀ ਨੀ ਲੱਗਣਾ ਮਗਰੋਂ ਤੇਰੇ।
ਕੋਈ ਗੱਲ ਨਹੀਂ।
ਛੇਤੀ ਆ ਜੀ।
ਆ ਜਾਣਾ ਮੈਂ ਛੇਤੀ।
ਆਹੋ।
ਤੇ ਦਵਾਈ ਦਵਾਈ ਖਾ ਲਿਓ ਟਾਈਮ ਨਾਲ।
ਕੋਈ ਗੱਲ ਨੀ, ਖਾ ਲਾਂਗੇ।
ਹਾਂਜੀ।
ਦਵਾਈ ਤੇ ਧੀਏ ਖਾਣੀ ਪੈਣੀ ਆ ਫਿਰ।
ਬਹੁਤਾ ਕੰਮ ਨਾ ਕਰਿਓ, ਤੁਹਾਨੂੰ ਵੀ ਪਤਾ ਹੁਣ ਮੌਸਮ ਬਦਲ ਗਿਆ ਵਾ ਤੇ ਝੱਟ ਤੁਸੀਂ ਬਿਮਾਰ ਹੋ ਜਾਂਦੇ ਆ।
ਨਹੀਂ, ਕੋਈ ਗੱਲ ਨੀ ਪੁੱਤ, ਤੂੰ ਫਿਕਰ ਨਾ ਕਰੀ ਮੇਰਾ, ਕੋਈ ਨੀ। ਨਹੀਂ ਕਰਦੀ ਮੈਂ ਪੁੱਤ, ਇੱਧਰ ਦੀ ਗੱਲ ਉੱਥੇ ਨਹੀਂ ਜਾ ਕੇ ਕਰਨੀ, ਆਪਣੀ ਮੰਮੀ ਨਾਲ ਕੋਈ ਗੱਲਬਾਤ ਨਹੀਂ ਕਰਨੀ ਵੀ ਜਾਂ ਇਦਾਂ ਵਾ ਜਾਂ ਉਦਾਂ ਵਾ।
ਚਲੋ।
ਆਪਣਾ ਘਰ ਜਿਹੜਾ ਨਾ ਸਭ ਕੁਝ ਠੀਕ ਠਾਕ ਆ, ਮੰਮੀ ਨੂੰ ਖੁਸ਼ ਰੱਖਣਾ ਵਾ, ਆਖਣਾ ਵੀ ਸਭ ਕੁਝ ਮੰਮੀ ਠੀਕ ਠਾਕ ਆ, ਕਿਸੇ ਗੱਲ ਦੀ ਘਾਟ ਨਹੀਂ ਗੀ ਹੈਗੀ। ਤੇ ਇਹੋ ਜਿਹੀਆਂ ਗੱਲਾਂ ਕਰੀਦੀਆਂ ਹੁੰਦੀਆਂ ਨੇ ਚੰਗੀਆਂ ਚੰਗੀਆਂ, ਤੇ ਫਿਰ ਮਾਂ ਪਿਓ ਨੂੰ ਠੰਡ ਹੁੰਦੀ ਆ ਵੀ ਸਾਡੀ ਧੀ ਸੌਖੀ ਆ। ਚੰਗਾ ਨਾ ਇੱਧਰ ਦੀ ਦੱਸਣੀ ਉੱਥੇ, ਨਾ ਉੱਧਰ ਦੀ ਇੱਧਰ ਦੱਸਣੀ ਆ। ਉਹ ਧੀ ਪੁੱਤ ਚੰਗਾ ਹੁੰਦਾ ਜਿਹੜਾ ਆਪਣੇ ਢਿੱਡ 'ਚ ਗੱਲ ਰੱਖੇ। ਤੇ ਪੁੱਤ ਘਰ ਤੇ ਹੁਣ ਤੇਰਾ ਹੀ ਆ, ਸਭ ਕੁਝ ਤੇਰਾ ਹੀ ਆ, ਜੋ ਕੁਝ ਵੀ ਹੈ ਵਾ। ਹੈਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਨਹੀਂ ਕੋਈ ਵੀ ਗੱਲ ਦੱਸਦੀ।
ਚੰਗਾ ਚੱਲ ਫਿਰ, ਉਡੀਕਣ ਡਏ ਨੇ ਪੁੱਤ, ਟਾਈਮ ਨਾਲ ਜਾਓ ਫਿਰ। ਹੈਂ।
ਚਲੋ ਮੰਮੀ।
ਤੇ ਫੋਨ ਕਰਦੀ ਜਾ ਕੇ ਮੈਨੂੰ।
ਠੀਕ ਆ।
ਆਹੋ, ਆਪਣੀ ਮੰਮੀ ਦਾ ਦੱਸਦੀ ਰਾਜੀ ਬਾਜੀ।
ਭਾਜੀ ਦੀ ਕੀ ਲੋੜ ਹੀ, ਰਹਿਣ ਦੋ।
ਉਹ ਚਲੋ ਭਾਜੀ, ਕਰੋ ਹੱਥ। ਆ ਲਓ ਭਾਜੀ, ਆ ਲਓ। ਰੁਪਿੰਦਰ, ਚੱਲੀਏ ਫਿਰ?
ਚਲੋ।
ਜਾ ਕੇ ਮੰਮੀ ਨੂੰ ਦਵਾਈ ਲਿਆ ਕੇ ਦੇਣੀ ਆ।
ਮੈਂ ਕਹਿੰਦਾ ਰਹਿੰਦੇ ਭਾਜੀ ਅੱਜ।
ਨਹੀਂ ਭਾਜੀ, ਆਇਓ ਫਿਰ ਤੁਸੀਂ ਹੁਣ, ਹੈਂ।
ਕੋਈ ਗੱਲ ਨਹੀਂ, ਆਵਾਂਗੇ।
ਹਾਂ, ਚੰਗਾ ਮਾਸੀ।
ਚੰਗਾ ਪੁੱਤ, ਜਿੰਦਾ ਭਲਾ ਕਰੇ।
ਚੰਗਾ ਮਾਸੀ।
ਚੰਗਾ, ਮਾਰਿਓ ਮੁੜ ਕੇ ਵੀ ਛੇਤੀ ਫੇਰਾ।
ਹਾਂਜੀ, ਠੀਕ ਆ ਭਾਜੀ।
ਆਹੋ।
ਠੀਕ।
ਚੰਗਾ।
ਚੰਗਾ ਦਲਜੀਤ, ਬੈਗ ਰੱਖਤਾ ਕੱਪੜਿਆਂ ਵਾਲਾ ਗੱਡੀ 'ਚ?
ਹਾਂਜੀ, ਬੈਗ ਰੱਖਤਾ ਜੀ ਗੱਡੀ 'ਚ।
ਚੱਲ ਚੰਗਾ ਹੋਇਆ।
ਆਜੋ।
ਚਲੋ ਫਿਰ।
ਰਮਨ।
ਹਾਂਜੀ।
ਕੀ ਕਰਨ ਡਈ ਆ?
ਕਰਨਾ ਮੈਂ ਕੀ ਆ?
ਹਾਂ।
ਮੈਂ ਨਾ ਥੋੜੀ ਜਿਹੀ ਸਬਜ਼ੀ ਬਣਾ ਕੇ ਹਟੀ ਹਾਂ।
ਅੱਛਾ।
ਮੈਂ ਕਿਹਾ ਨਿਆਣਿਆਂ ਨੇ ਉੱਥੋਂ ਆਉਣਾ ਵਾ ਤਾਂ ਆਣ ਕੇ ਕਿੱਥੇ ਹਨੇਰੇ ਦੇ ਕੰਮ ਕਰਦੇ ਰਹਿਣਗੇ, ਚੱਲ ਮੈਂ ਸਬਜ਼ੀ ਬਣਾ ਦਿੰਨੀ ਆ। ਤਾਂ ਆਏ ਨੀ ਗੇ, ਟਾਈਮ ਕਿੰਨਾ ਹੋ ਗਿਆ ਵਾ। ਤੁਸੀਂ ਇੱਕ ਵਾਰ ਫੋਨ ਕਰਕੇ ਪੁੱਛੋ ਹਾਂ ਤੇ ਕਦੋਂ ਕੁ ਆਉਣਾ ਵਾ।
ਰਮਨ, ਮੈਂ ਫੋਨ ਕੀ ਕਰਾਂ? ਅਕਸਰ ਚਾਹ ਪਾਣੀ ਪੀਣਾ, ਰੋਟੀ ਪਾਣੀ ਖਾਣਾ, ਟਾਈਮ ਤੇ ਲੱਗਣਾ ਹੀ ਆ। ਸੰਦੀਪ ਨੇ ਵੀ ਤਿਆਰ ਹੋ ਕੇ ਆਉਣਾ।
ਆਹੋ, ਟਾਈਮ ਤੇ ਲੱਗਣਾ ਵਾ, ਪਰ ਮੈਨੂੰ ਇਹ ਆ ਕਿ ਕੁੜੀ ਛੇਤੀ ਛੇਤੀ ਆ ਜੇ। ਮੇਰੇ ਮਨ ਵਿੱਚ ਬੜੀ ਰੀਝ ਸੀ ਵੀ ਚੱਲ ਨਾ ਮੈਂ ਜਾਊਂਗੀ, ਨਾਲੇ ਆਪਣੀ ਧੀ ਦਾ ਘਰ ਬਾਹਰ ਵੇਖ ਕੇ ਆਊਂਗੀ, ਨਾਲੇ ਲੈ ਕੇ ਆਵਾਂਗੇ, ਸਾਰਾ ਟੱਬਰ ਜਾਵਾਂਗੇ। ਆ ਪਤਾ ਨਹੀਂ ਅੰਤਰਾ ਕੀ ਗੋਲੀ ਵੱਜੀ ਸਰੀਰ ਨੂੰ, ਇਹੋ ਜਿਹਾ ਕੰਮ ਬਣਿਆ ਈ ਓ ਵੀ ਜਾਇਆ ਹੀ ਨਹੀਂ ਗਿਆ।
ਰਮਨ, ਤੇਰੇ ਕਰਕੇ ਤੇ ਮੇਰੇ ਕੋਲ ਨਹੀਂ ਜਾਇਆ ਗਿਆ।
ਤੁਸੀਂ ਤੇ ਜਾਣ ਕੇ, ਮੈਂ ਤੇ ਤੁਹਾਨੂੰ ਕਿਹਾ ਸੀ, ਮੈਂ ਕਿਹਾ ਜੇ ਮੈਂ ਨਹੀਂ ਗਈ ਤਾਂ ਤੁਸੀਂ ਚੱਲ ਜਾਓ, ਤੁਸੀਂ ਵੀ ਜੇਦੀ ਕਰ ਲਈ ਵੀ ਨਹੀਂ ਨਹੀਂ।
ਹੁਣ ਰਮਨ, ਤੈਨੂੰ ਮੈਂ ਬਿਮਾਰ ਛੱਡ ਕੇ ਕਿੱਦਾਂ ਚੱਲ ਜਾਂਦਾ, ਤੂੰ ਦੱਸ? ਜੇ ਰੱਬ ਨਾ ਕਰੇ ਤੈਨੂੰ ਕੁਝ ਹੋ ਜਾਂਦਾ ਤੇ ਫੇਰ?
ਮੈਨੂੰ ਕੀ ਹੋਣਾ ਸੀ, ਦਵਾਈ ਤੇ ਮੈਂ ਖਾ ਹੀ ਲਈ ਸੀਗੀ। ਤੇ ਤੁਸੀਂ ਚੱਲ ਜਾਂਦੇ, ਕਰਨ ਦਾ ਵੀ ਪੇਪਰ ਸੀ, ਨਹੀਂ ਤੇ ਨਾਲ ਕਰਨ ਨੂੰ ਘਲਾ ਦੇਣਾ ਸੀਗਾ। ਕਰਨ ਵੀ ਰਹਿ ਗਿਆ ਸਗੋਂ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਫੇਰ ਕਿਸੇ ਦਿਨ ਚੱਲਾਂਗੇ ਤੇ ਫੇਰਾ ਮਾਰ ਆਵਾਂਗੇ।
ਚੱਲ ਉਹ ਤੇ ਜਾਣਾ ਹੀ ਆ, ਹੁਣ ਇਹ ਆ ਵੀ ਚੱਲ ਟਾਈਮ ਨਾਲ ਆ ਜਾਣ। ਕਰੋ ਹਾਂ ਫੋਨ। ਫੋਨ ਕਰਨ ਚ ਕੀ ਹਰਜ ਵਾ?
ਉਹ ਫੋਨ ਕੀ ਕਰਨਾ, ਆ ਜਾਂਦੇ ਆ। ਹੁਣ ਹੌਸਲਾ ਕਰ ਰਮਨ, ਇੰਨਾ ਫਿਕਰ ਨਹੀਂ ਕਰੀਦਾ ਹੁੰਦਾ।
ਚੱਲ ਚੰਗਾ ਬਾਬਾ, ਅੱਗੇ ਕਿਹੜੀ ਤੁਸੀਂ ਮੇਰੀ ਗੱਲ ਮੰਨਣੀ ਹੁੰਦੀ।
ਆਹ ਮੇਰੀ ਗੱਲ ਮੰਨਣੀ ਇੱਥੇ।
ਮੈਨੂੰ ਇਹ ਹੀ ਚੱਲ ਇੱਕ ਵਾਰ ਨਾ ਫੋਨ ਕਰਕੇ ਉਹਨੂੰ ਪੁੱਛ ਲੈਂਦੇ ਵੀ ਕਿੱਥੇ ਕੁ ਆਏ ਜੇ, ਕਦੋਂ ਕੁ ਜੇ ਆਉਣਾ ਵਾ, ਕਿੰਨਾ ਹੀ ਟਾਈਮ ਹੋ ਗਿਆ ਵਾ। ਮੈਂ ਕਿਹਾ ਚੱਲ ਆਉਂਦੀ ਸੰਦੀਪ, ਉਹਨੂੰ ਮਿਲਦੀ, ਗੱਲਾਂ ਬਾਤਾਂ ਕਰਦੀ, ਹਾਲ ਚਾਲ ਪੁੱਛਦੀ। ਉਦਣ ਵਿਚਾਰੀ ਫੇਰਾ ਪਾਉਣ ਤੇ ਆਈ ਸੀ, ਘੜੀ ਦੀ ਘੜੀ ਆਈ ਸੀ ਤੇ ਝੱਟ ਹੀ ਚਲ ਗਈ। ਇੰਨੇ ਚਿਰ ਦੇ ਵਿੱਚ ਕੀ ਮਾਵਾਂ ਧੀਆਂ ਨੇ ਦੁੱਖ ਸੁੱਖ ਕਰਨਾ ਹੁੰਦਾ ਵਾ, ਕੀ ਗੱਲਬਾਤ ਕਰਨੀ ਹੁੰਦੀ ਆ। ਹੁਣ ਚਾਰ ਦਿਨ ਰਹੂਗੀ, ਚੱਲ ਆਪਣਾ ਉੱਥੇ ਦਾ ਸਾਰਾ ਦੱਸੂਗੀ ਵੀ ਮੰਮੀ ਮੈਂ ਠੀਕ ਠਾਕ ਹਾਂ, ਉੱਥੇ ਪਰਿਵਾਰ ਬੜਾ ਵਧੀਆ ਵਾ। ਮਾਵਾਂ ਨੂੰ ਤੇ ਇਹੋ ਹੀ ਹੁੰਦਾ ਵਾ ਵੀ ਧੀਆਂ ਆਪਣੇ ਘਰ ਸੌਖੀਆਂ ਰਹਿਣ, ਠੰਡੀਆਂ ਹਵਾਵਾਂ ਹੀ ਆਉਂਦੀਆਂ ਰਹਿਣ।
ਸੰਦੀਪ, ਕਿੱਦਾਂ ਵਾ ਸੱਸ ਤੇਰੀ ਦਾ ਸੁਭਾਅ, ਠੀਕ ਆ ਨਾ? ਬਹੁਤੀ ਗੱਲਬਾਤ ਨਹੀਂ ਕੋਈ ਕਰਦੇ ਹੁੰਦੇ?
ਭਾਬੀ ਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਕਿੱਦਾਂ ਦਾ ਸੁਭਾਅ, ਤੁਸੀਂ ਕਿਹੜਾ ਨਿਆਣੇ ਆ।
ਆਹੋ, ਚੱਲ ਫਿਰ ਵੀ ਪੁੱਛਣ ਦਾ ਫਰਜ਼ ਬਣਦਾ ਆ। ਚੱਲ ਫਿਰ ਵੀ ਵੱਡੇ ਆ, ਜੇ ਕੋਈ ਗੱਲਬਾਤ ਕਰ ਵੀ ਦਿੰਦੇ ਹੁੰਦੇ ਆ ਨਾ ਤੇ ਚੁੱਪ ਕਰਕੇ ਸੁਣ ਲਈਦੀ ਹੋਈਦੀ ਆ।
ਭਾਬੀ, ਇੰਨੀ ਕੁ ਸਮਝ ਮੈਨੂੰ ਹੈਗੀ ਆ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਚੱਲ ਵਧੀਆ ਗੱਲ ਵਾ ਫਿਰ।
ਮੰਮੀ ਬੈਠੇ ਜੇ? ਉੱਠੋ।
ਉੱਠਣਾ ਉੱਠਣਾ ਕੀ ਆ, ਸਰੀਰ ਜਿਹਾ ਠੀਕ ਨੀਗਾ। ਜਦ ਦੇ ਆ ਪੇਪਰ, ਮੈਨੂੰ ਤੇ ਇਹ ਸੀਗਾ ਵੀ ਚੱਲ ਜੇ ਛੁੱਟੀ ਹੁੰਦੀ ਨਾ ਤੇ ਤੂੰ ਹੀ ਨਾਲ ਚੱਲ ਜਾ ਉਹਨੂੰ ਲਵਲੀ ਹੁਣਾਂ ਦੇ।
ਉਹ ਮੰਮੀ, ਭਾਈ ਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ। ਨਾਲੇ ਮੇਰਾ ਇਹ ਪੇਪਰ ਨਾ ਨਾ ਹੁੰਦਾ, ਮੈਂ ਤਾਂ ਸੋਚਿਆ ਸੀ ਵੀ ਚੱਲ ਮੈਂ ਨਾਲ ਚੱਲ ਜੂੰਗਾ। ਉਹ ਅੱਜ ਹੀ ਮੇਰਾ ਪੇਪਰ ਆ ਗਿਆ ਵਾ ਤੇ ਮੈਨੂੰ ਜਾਣਾ ਪੈਣਾ ਵਾ।
ਤੇਰਾ ਕਰਕੇ ਤੇਰੇ ਪਾਪਾ ਵੀ ਨਹੀਂ ਗਏ, ਉਹ ਵੀ ਕਹਿਣ ਡਏ ਆ ਵੀ ਮੈਂ ਤੇਰੇ ਲਾਗੇ ਰਹਿਣਾ ਵਾਂ, ਤੇ ਜੇ ਤੂੰ ਘਰ ਹੁੰਦਾ ਤੇ ਫਿਰ ਇਹਨਾਂ ਨੇ ਚੱਲ ਜਾਣਾ ਸੀ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਪਾਪਾ ਨੂੰ ਕਹਿ ਦੇਣਾ ਸੀ ਕਿ ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ, ਮੈਂ 12-1 ਵਜੇ ਨਾਲ ਪੇਪਰ ਦੇ ਕੇ ਆ ਹੀ ਜਾਣਾ ਸੀ, ਘਰੇ ਆਉਣਾ ਸੀ।
ਮੈਂ ਤੇ ਕਿਹਾ ਸੀ, ਆਂਦੇ ਸੀ ਨਹੀਂ, ਜੇ ਵੱਧ ਘੱਟ ਟਾਈਮ ਲੱਗ ਗਿਆ ਫਿਰ ਔਖਾ ਹੋਊਗਾ। ਚੱਕਰ ਤੇ ਮੇਰੇ ਹਟਣ ਨਹੀਂ ਸੀ ਡਏ। ਚੱਲ ਕੋਈ ਗੱਲ ਨਹੀਂ, ਆ ਹੀ ਜਾਣਾ ਵਾ ਹੁਣ ਭੈਣ ਨੇ ਘਰ।
ਉਹ ਮੰਮੀ, ਘਰ ਤੇ ਆ ਹੀ ਜਾਣਾ ਵਾ। ਹੁਣ ਉਹ ਦੋਵੇਂ ਜਣੇ ਗਏ ਆ, ਅਗਲੇ ਕੀ ਸੋਚਣਗੇ ਵੀ ਇਹਨਾਂ ਦੇ ਟੱਬਰ ਨਾਲ ਕੋਈ ਵੀ ਨਹੀਂ ਤੁਰਿਆ।
ਨਹੀਂ ਨਹੀਂ ਪੁੱਤ, ਅਗਲਿਆਂ ਨੇ ਕੀ ਸੋਚਣਾ ਵਾ, ਹੁਣ ਢਿੱਲ ਮੱਠ ਤੇ ਹੋ ਹੀ ਜਾਂਦੀ ਆ। ਜੀ ਤੇ ਮੇਰਾ ਵੀ ਬੜਾ ਕਰਦਾ ਸੀ ਵੀ ਮੈਂ ਜਾਵਾਂ, ਪਰ ਮੈਂ ਮਜਬੂਰ ਹਾਂ, ਹੈ ਨਹੀਂ ਤੁਰਿਆ ਜਾਂਦਾ, ਚੱਕਰ ਆਉਂਦੇ ਸੀ। ਮੈਂ ਉੱਥੇ ਜਾ ਕੇ ਡਿੱਗ ਡੁੱਗ ਪਈ, ਅਗਲੇ ਕਹਿਣਗੇ ਇਹਨੂੰ ਕਿੱਧਰ ਦਾ ਚਾਅ ਚੜਿਆ ਸੀ।
ਉਹ ਨਹੀਂ ਨਹੀਂ ਮੰਮੀ, ਇਦਾਂ ਨਹੀਂ ਸੋਚੀਦਾ ਹੁੰਦਾ। ਉੱਥੇ ਕਿੰਨਾ ਕੁ ਟਾਈਮ ਲੱਗਣਾ ਸੀ? 2 ਦੇ ਘੰਟੇ ਲੱਗਣੇ ਸੀ ਸਾਰੇ।
ਚੱਲ ਕੋਈ ਨਹੀਂ, ਤੂੰ ਰੋਟੀ ਪਾਣੀ ਖਾਣਾ ਵਾ, ਲਿਆਵਾਂ ਮੈਂ?
ਉਹ ਮੈਂ ਤੁਹਾਡੇ ਵੱਲ ਆਇਆ ਸੀ ਵੀ ਮੈਨੂੰ ਕੱਪੜੇ ਕੱਢ ਕੇ ਦਿੰਦੇ ਹਾਂ, ਟਾਈਮ ਹੋਣ ਲੱਗਾ ਵਾ, ਮੈਂ ਤਿਆਰ ਹੋਵਾਂ ਤੇ ਜਾਵਾਂ।
ਕੱਪੜੇ ਨਾ ਰੁਪਿੰਦਰ ਤੇਰੇ ਪ੍ਰੈਸ ਕਰਕੇ ਤੇ ਰੱਖ ਗਈ ਆ, ਉੱਥੋਂ ਲੈ ਕੇ ਤੇ ਤੂੰ ਪਾ ਲਾ। ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ। ਹੁਣ ਦਵਾਈ ਖਾਧੀ ਆ, ਜਿਹੜੀ ਆਰਾਮ ਆਉਂਦਾ ਤੇ ਉੱਠ ਕੇ ਫੇਰ ਸਬਜ਼ੀ ਸੁਬਜ਼ੀ ਮੈਂ ਬਣਾਉਂਦੀ ਆ ਕੁਛ।
ਚਲੋ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਫਿਰ ਕਰੋ ਰੈਸਟ, ਮੈਂ ਪਾ ਲੈਂਦਾ ਕੱਪੜੇ।
ਆਹੋ ਤੇ ਫੁਲਕੇ ਲੱਥੇ ਹੀ ਆ ਤੇ ਰੋਟੀ ਖਾ ਲਾ ਫੇਰ ਤੂੰ ਹੁਣ ਖਾ ਕੇ ਜਾਵੀਂ।
ਉਹ ਨਹੀਂ, ਰੋਟੀ ਹੁਣ ਕੀ ਖਾਣੀ ਆ, ਉੱਥੋਂ ਆਣ ਕੇ ਖਾਊਂਗਾ, ਹੁਣ ਭੁੱਖ ਤੇ ਨਹੀਂ ਆ।
ਚੱਲ ਇੱਕ ਅੱਧਾ ਫੁਲਕਾ ਖਾ ਜਾ, ਭੁੱਖੇ ਢਿੱਡ ਉੱਥੇ ਪੜਨਾ ਵੀ ਕੀ ਆ।
ਉਹ ਚਲੋ ਠੀਕ ਆ, ਕੋਈ ਗੱਲ ਨਹੀਂ, ਖਾ ਜਾਣਾ।
ਆਹੋ।
ਕਰੋ ਤੁਸੀਂ ਰੈਸਟ ਕਰੋ।
ਚੱਲ ਠੀਕ ਆ। ਲੈ ਮੇਰੀ ਧੀ ਆ ਗਈ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ ਮੰਮੀ?
ਹਾਂ ਮੈਂ ਠੀਕ ਆ। ਮੈਂ ਬਿਮਾਰ ਵੀ ਹੁੰਦੀ ਨਾ, ਤੇਰੇ ਵੱਲ ਵੇਖ ਕੇ ਤਾਂ ਉਦਾਂ ਹੀ ਮੈਂ ਠੀਕ ਹੋ ਜਾਣਾ ਸੀ।
ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਕਿ ਮੈਂ ਠੀਕ ਨਹੀਂ?
ਲੈ ਤੈਨੂੰ ਮੈਂ ਕੀ ਦੱਸਦੀ, ਤੂੰ ਫਿਕਰ ਕਰਨਾ ਸੀ। ਵੇਖ ਤੇਰੇ ਭਰਾ ਭਰਜਾਈ ਗਏ ਸੀ ਤੈਨੂੰ ਲੈਣ।
ਮੰਮੀ ਮੈਨੂੰ ਬੜਾ ਚਾਅ ਸੀ ਕਿ ਤੁਸੀਂ ਆਉਣਾ ਵਾ।
ਉਹ ਕੋਈ ਗੱਲ ਨਹੀਂ, ਫੇਰ ਆ ਜਾਂਗੇ, ਆਉਂਦੇ ਜਾਂਦੇ ਹੀ ਰਹਿਣਾ। ਹੋਰ ਤੂੰ ਸੁਣਾ, ਪਰਿਵਾਰ ਠੀਕ ਠਾਕ ਆ?
ਹਾਂਜੀ ਮੰਮੀ ਠੀਕ ਆ ਸਾਰੇ।
ਹਾਂ, ਚੱਲ ਆ ਬਹਿ ਮੇਰੀ ਧੀ ਫਿਰ।
ਚਲੋ ਕਰ ਲਓ ਕੱਪੜੇ ਚੇਂਜ ਤੁਸੀਂ।
ਲਿਆਵਾਂ ਪਾਣੀ ਪੂਣੀ ਤੁਹਾਡੇ ਵਾਸਤੇ?
ਨਹੀਂ ਨਹੀਂ ਅੰਮੀ, ਪਾਣੀ ਨਹੀਂ ਪੀਣਾ।
ਹੋਰ ਪੁੱਤ ਮੈਨੂੰ ਇਹ ਦੱਸ, ਸੱਸ ਦਾ ਸੁਭਾਅ ਠੀਕ ਆ, ਪਰਿਵਾਰ ਠੀਕ ਠਾਕ ਆ ਨਾ?
ਹਾਂਜੀ ਮੰਮੀ ਸਾਰੇ ਵਧੀਆ ਵਾ।
ਹੋਰ ਪੁੱਤ ਦਲਜੀਤ ਠੀਕ ਸੀ, ਮੰਮੀ ਠੀਕ ਸੀ?
ਹਾਂਜੀ ਮੰਮੀ, ਉਹਨਾਂ ਦਾ ਤੁਸੀਂ ਛੱਡੋ, ਤੁਸੀਂ ਮੈਨੂੰ ਦੱਸੋ ਝੂਠ ਤਾਂ ਨਹੀਂ ਬੋਲਣ ਡੇ, ਦਵਾਈ ਲੈ ਕੇ ਆਏ ਆ ਨਾ?
ਨਹੀਂ ਨਹੀਂ, ਦਵਾਈ ਲਿਆਂਦੀ ਆ, ਮੈਂ ਠੀਕ ਵਾਂ, ਝੂਠ ਕਿਉਂ ਬੋਲਣਾ ਸੀ? ਨਾਲੇ ਅੱਧੀ ਠੀਕ ਤੈਨੂੰ ਵੇਖ ਕੇ ਹੀ ਮੈਂ ਹੋ ਜਾਣਾ ਵਾ। ਹੁਣ ਮਾਵਾਂ ਧੀਆਂ ਗੱਲਾਂ ਬਾਤਾਂ ਕਰਾਂਗੇ।
ਚਲ ਮੰਮੀ ਹੁਣ ਤੁਸੀਂ ਕੋਈ ਵੀ ਕੰਮ ਨਹੀਂ ਕਰਨਾ, ਠੀਕ ਹੈ ਨਾ? ਚੁੱਪ ਕਰਕੇ ਤੇ ਰੈਸਟ ਕਰੋ।
ਨਹੀਂ ਕੋਈ ਗੱਲ ਨਹੀਂ, ਕੰਮ ਆਪੇ ਰੁਪਿੰਦਰ ਨੇ ਕਰ ਲੈਣਾ ਵਾ, ਉਹੀ ਹੀ ਕਰਦੀ ਕੰਮ, ਮੈਂ ਤਾਂ ਘੱਟ ਹੀ ਕਰਦੀ ਹੁੰਦੀ ਆ।
ਤੇ ਡੈਡੀ ਕਿੱਥੇ ਗਏ ਆ?
ਡੈਡੀ ਤੇਰੇ ਨਾ ਤੁਹਾਨੂੰ ਡੀਕ ਡਾ ਕੇ ਬੰਬੀ ਵੱਲ ਨੂੰ ਚਲ ਗਏ ਆ। ਮੈਂ ਜਿਹੜੀ ਕੁੱਠੀ ਹਾਂ ਸਬਜ਼ੀ ਧਰੀ ਸੀ, ਕਹਿੰਦੇ ਚੱਲ ਹੁਣ ਤੂੰ ਠੀਕ ਵਾਂ ਤੇ ਮੈਂ ਫੇਰਾ ਮਾਰਾਂ ਵਾਂ।
ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ ਤੇ ਮੈਂ ਕੱਪੜੇ ਲੈ ਆਵਾਂ ਗੱਡੀ ਚੋਂ ਕੱਢ ਕੇ।
ਲੈ ਆ ਮੇਰੀ ਧੀ।
ਨਹੀਂ, ਸੰਦੀਪ ਦੇ ਚਿਹਰੇ ਤੋਂ ਤੇ ਲੱਗਣ ਡਿਆ ਵਾ ਕਿ ਸੰਦੀਪ ਖੁਸ਼ ਹੀ ਆ, ਪਰਿਵਾਰ ਵਧੀਆ ਹੀ ਹੋਣਾ ਵਾ, ਘਰ ਬਾਰ ਵਧੀਆ ਹੀ ਹੋਣਾ ਵਾ। ਬਾਕੀ ਚੱਲ ਕੋਈ ਗੱਲ ਨਹੀਂ, ਇਹਨੇ ਹੋ ਰਹਿਣਾ ਹੀ ਆ, ਦੱਸ ਹੀ ਦੇਣਾ ਵਾ ਸਾਰਾ ਕੁਝ ਕਿ ਕਿੱਦਾਂ ਦਾ ਪਰਿਵਾਰ ਵਾ।